ਚੱਲ ਪਈਆਂ ਨੇ ਹਨਾ, ਤੇ ਕਿਵੇਂ ਲੱਗਦਾ ਕਿ ਇਸ ਸਮੇਂ ਵੀ ਜਿਵੇਂ ਅਕਾਲੀ ਦਲ ਦੀਆਂ ਖਬਰਾਂ ਆ ਰਹੀਆਂ, ਅਕਾਲੀ ਦਲ ਦੇ ਉਮੀਦਵਾਰਾਂ ਦੇ ਕਾਫੀਆਂ ਦੇ ਜਿਹੜੇ ਕੱਟੇ ਗਏ ਨੇ, ਤੇ ਆਪਾਂ ਸਟਾਰਟਿੰਗ ਪਹਿਲਾਂ ਫਰੀਦਕੋਟ ਤੋਂ ਕਰਦੇ, ਫਰੀਦਕੋਟ ਦੀ ਸਥਿਤੀ ਕੀ ਹੈਗੀ ਹੈ?
ਹੂੰ ਫਰੀਦਕੋਟ ਦੇ ਵਿੱਚ ਕਾਫੀ ਹੱਦ ਤੱਕ ਸਥਿਤੀ ਜਿਹੜੀ ਹੈਗੀ ਆ ਵਧੀਆ ਰਹੀ ਹੈ।
ਹੂੰ
ਇੱਥੋਂ ਦੇ ਜਿਹੜੇ ਮੰਨ ਲਓ ਪ੍ਰਸ਼ਾਸਨਿਕ ਅਧਿਕਾਰੀ ਹੋਏ ਜਾਂ ਸਰਕਾਰ ਪੱਖੀ ਜਿਹੜੇ ਵਿਧਾਇਕ ਨੇ, ਉਹਨਾਂ ਦਾ ਚੰਗਾ ਰਵੱਈਆ ਰਿਹਾ ਹੈਗਾ।
ਹੂੰ ਹੂੰ ਹੂੰ
ਉਹਨਾਂ ਦੀ ਸ਼ਲਾਘਾਯੋਗ ਗੱਲ ਆਪਾਂ ਕਹਿੰਦੇ ਆ ਵੀ ਕਾਰਵਾਈ ਹੈ ਕਿ ਫਰੀਦਕੋਟ ਫਰੀਦਕੋਟ ਕੋਟਕਪੂਰਾ ਇੱਥੇ ਜਿਹੜੇ ਹੈਗਾ ਕੋਈ ਬਾਹਲੀ ਵੱਡੀ ਗਿਣਤੀ ਦੇ ਵਿੱਚ ਕਾਗਜ਼ ਰੱਦ ਨਹੀਂ ਹੋਏ ਤੇ ਕੋਈ ਧੱਕੇਸ਼ਾਹੀ ਵਾਲੀ ਗੱਲ ਜੀ ਦੇਖਣ ਨੂੰ ਨਹੀਂ ਮਿਲੀ।
ਹੂੰ ਹਾਂ ਹੂੰ
ਨਾ ਤਾਂ ਕਾਗਜ਼ ਭਰਨ ਵੇਲੇ ਕਿਸੇ ਨੇ ਕਿਸੇ ਨੂੰ ਰੋਕਿਆ ਤੇ ਨਾ ਹੀ ਕੱਲ ਜਦੋਂ ਸਕਰੂਟਨੀ ਹੋਈ ਆ।
ਹੂੰ ਹੂੰ
ਹਾਲਾਂਕਿ ਦੇਰ ਰਾਤ ਤੱਕ ਜਿਹੜਾ ਹੈਗਾ ਇਹਨਾਂ ਦੀਆਂ ਉਹ ਸਕਰੂਟਨੀ ਚੱਲਦੀ ਰਹੀ, ਕਾਫੀ ਲੇਟ ਨਾਈਟ ਜਾ ਕੇ ਕਿਤੇ ਜਿਹੜੇ ਹੈਗੇ ਆ ਲਿਸਟਾਂ ਲੱਗੀਆਂ ਨੇ।
ਹਾਂ ਹੂੰ
ਖਦਸ਼ਾ ਪ੍ਰਗਟਾਇਆ ਜਾ ਰਿਹਾ ਸੀ ਅਕਾਲੀ ਦਲ ਦੇ ਉਮੀਦਵਾਰਾਂ ਵੱਲੋਂ, ਕਾਂਗਰਸ ਦੇ ਉਮੀਦਵਾਰਾਂ ਵੱਲੋਂ ਕਿ ਸਾਡੇ ਕਾਗਜ਼ ਰੱਦ ਕੀਤੇ ਜਾਣਗੇ, ਬਿਨਾਂ ਵਜ੍ਹਾ ਦੇ ਇਤਰਾਜ਼ ਲਗਾਏ ਜਾਣਗੇ।
ਹੂੰ
ਕੁਛ ਲੱਗੇ ਵੀ ਕੁਛ ਇਤਰਾਜ਼ ਜਿਹੜੇ ਲੋਕਾਂ ਨੇ ਜੋ ਸਮਾਂ ਰਹਿੰਦੇ ਜਿਹੜੇ ਆ ਉਹ ਆਪਣੇ ਇਤਰਾਜ਼ ਦੂਰ ਕਰਤੇ।
ਹੂੰ
ਤੇ ਜੇਕਰ ਗੱਲ ਕਰੀਏ ਤਾਂ ਜ਼ਿਲ੍ਹਾ ਪਰਿਸ਼ਦ ਦੇ ਦਸ ਜ਼ੋਨ ਹੈ, ਦਸਾਂ ਜ਼ੋਨਾਂ ਦੇ ਵਿੱਚੋਂ ਸਿਰਫ ਦੋ ਉਮੀਦਵਾਰਾਂ ਦੇ ਜਿਹੜੇ ਕਾਗਜ਼ ਰੱਦ ਹੋਏ ਆ, ਇੱਕ ਬੀਜੇਪੀ ਦਾ, ਇੱਕ ਹੋਰ ਹੈ।
ਹੂੰ ਹੂੰ ਹੂੰ
ਤੇ ਬਲਾਕ ਸੰਮਤੀਆਂ ਦੀ ਜੇ ਗੱਲ ਕਰੀਏ ਤਾਂ ਫਰੀਦਕੋਟ ਦੀਆਂ ਜਿਹੜੀਆਂ ਬਲਾਕ ਸੰਮਤੀਆਂ ਦੇ ਵਿੱਚੋਂ ਤਿੰਨ ਉਮੀਦਵਾਰਾਂ ਦੇ ਜਿਹੜੇ ਹੈਗੇ ਆ, ਵੱਖ-ਵੱਖ ਤਿੰਨ ਉਮੀਦਵਾਰਾਂ ਦੇ ਕਾਗਜ਼ ਰੱਦ ਹੋਏ ਆ, ਜਿਨ੍ਹਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਉਮੀਦਵਾਰ ਹੈਗਾ ਤੇ ਉੱਥੇ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਹੋਰ ਉਮੀਦਵਾਰ ਕਵਰਿੰਗ 'ਚ ਨਹੀਂ ਸੀ, ਉਹ ਨਹੀਂ ਹੈਗਾ।
ਹੂੰ ਹੂੰ ਨਹੀਂ ਗਾ।
ਉਹਨਾਂ ਤੇ ਦੋਸ਼ ਲੱਗੇ ਆ ਕਿ ਉਹਨਾਂ ਦਾ ਕੋਈ ਜ਼ਮੀਨ ਤੇ ਕਿਸੇ ਤੇ ਸਰਕਾਰੀ ਤੇ ਨਜਾਇਜ਼ ਕਬਜ਼ਾ।